KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਜਿਸ ਤਰ੍ਹਾਂ ਲਗਾਤਾਰ ਤੁਹਾਨੂੰ ਜਿਹੜੀ ਹੈ ਘੱਗਰ ਅ, ਦਾ ਜਿਹੜਾ ਅਪਡੇਟ ਤੁਹਾਨੂੰ ਦੇ ਰਹੇ ਹਾਂ, ਤੇ ਇਸ ਸਮੇਂ ਮੈਂ ਗੱਲ ਕਰਾਂ ਤਾਂ ਹਲਕਾ ਘਨੌਰ ਦੇ ਪਿੰਡ ਊਂਟਸਰ ਦੇ ਵਿੱਚ ਮੌਜੂਦ ਹਾਂ, ਜਿੱਥੇ ਹਰ ਵਾਰ ਜਿਹੜਾ ਹੈ ਪਾਣੀ ਦੀ ਮਾਰ ਜਿਹੜਾ ਇਸ ਪਿੰਡ ਨੂੰ ਪੈਂਦੀ ਹੈ। ਤੇ ਇਹ ਸੜਕ ਉਹ ਸੜਕ ਹੈ ਜਿੱਥੋਂ ਜਦੋਂ ਸ਼ੰਭੂ ਬਾਰਡਰ ਬੰਦ ਸੀ, ਅ, ਕਿਸਾਨੀ ਧਰਨਾ ਚੱਲ ਰਿਹਾ ਸੀ, ਤਾਂ ਉਸ ਦੌਰਾਨ ਜਿਹੜੇ ਨੇ ਲੋਕ ਇੱਥੋਂ ਜ਼ਰੂਰ ਅ, ਲੰਘਦੇ ਹੋਣੇ। ਇਹ ਜਿਹੜੀ ਹੈ ਜਨਮ ਵਾਲੀ ਨਿਕਲ ਜਾਂਦੀ ਹੈ ਸੜਕ ਤੇ ਇਹ ਸ਼ੰਭੂ ਵੱਲ ਨੂੰ ਜਾਂਦੀ ਹੈ, ਤੇ ਉਸ ਸੜਕ ਦੇ ਉੱਪਰ ਇਸ ਸਮੇਂ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧ ਰਿਹਾ, ਪਰ ਅ, ਜੋ ਅ, ਜਾਣਕਾਰੀ ਮਿਲ ਰਹੀ ਹੈ ਕਿ ਅ, ਅ, ਭਾਂਖਰਪੁਰ ਸਾਈਡ ਜਿਹੜਾ ਜ਼ਰੂਰ ਪਾਣੀ ਅ, ਜਿਹੜਾ ਉਸਦਾ ਕੰਟਰੋਲ ਦੇ ਵਿੱਚ ਹੈ। ਅ, ਫਿਲਹਾਲ ਜਿਹੜੀਆਂ ਨੇ ਤਸਵੀਰਾਂ ਤੁਹਾਨੂੰ ਅ, ਪਿੰਡ ਊਂਟਸਰ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਖੜੀ ਫਸਲ ਦੇ ਉੱਪਰ ਪੱਕੀ ਹੋਈ ਫਸਲ ਜਿਹੜੀ ਹੈ ਕੁਝ ਹੀ ਸਮੇਂ ਬਾਅਦ ਅ, ਜੋ ਮੰਡੀਆਂ ਦੇ ਵਿੱਚ ਜਾਣੀ ਸੀ ਪੱਕ ਕੇ, ਤਾਂ ਅ, ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਇਸ ਇਲਾਕੇ ਦੇ ਵਿੱਚ ਵਧ ਰਿਹਾ, ਤਾਂ ਉਸ ਤੋਂ ਬਾਅਦ ਹਾਲਾਤ ਅ, ਜਿਹੜੇ ਨੇ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਸੜਕ ਦੇ ਉੱਪਰੋਂ ਪਾਣੀ ਜਿਹੜਾ ਗੁਜ਼ਰ ਰਿਹਾ। ਤੇ ਇਹ ਉਹ ਸੜਕ ਹੈ ਜਿਸ ਦੀ ਹਾਲਤ ਪਹਿਲਾਂ ਵੀ ਪਿਛਲੇ ਸਮੇਂ ਦੌਰਾਨ ਜਿਹੜੀ ਹੈ, ਹੜ੍ਹਾਂ ਦੌਰਾਨ ਜਿਹੜੀ ਹੈ ਅ, ਕਾਫੀ ਤਰਸਯੋਗ ਬਣੀ ਹੋਈ ਸੀ, ਕਿਉਂਕਿ ਅ, ਇਹ ਨਹੀਂ ਪਤਾ ਲੱਗਦਾ ਸੜਕ ਦੇ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਅ, ਸੜਕ ਦੇ ਨੀਚੋਂ ਜਿਹੜੀ ਹੈ ਜ- ਜਿਸ ਤਰ੍ਹਾਂ ਲਗਾਤਾਰ ਪਾਣੀ ਜਿਹੜਾ ਇੱਥੋਂ ਚੱਲ ਰਿਹਾ, ਤਾਂ ਸੜਕ ਦੇ ਨੀਚੋਂ ਜਿਹੜੀ ਹੈ ਅ, ਸੜਕ ਖੋਖਲੀ ਹੋ ਜਾਂਦੀ ਹੈ। ਤੇ ਇਸ ਇਲਾਕੇ ਦੇ ਵਿੱਚ ਜਿਹੜਾ ਹੈਗਾ ਸੜਕਾਂ ਦੀ ਮਾਰ ਜਿਹੜੀ ਹੈ ਕਾਫੀ ਜ਼ਿਆਦਾ ਖਸਤਾ ਹਾਲਤ ਬਣੀ ਹੋਈ ਹੈ, ਪਰ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇਹਨਾਂ ਰਸਤਿਆਂ ਰਾਹੀਂ ਲੰਘਦੇ ਨੇ। ਤੇ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਇਸ ਸਮੇਂ ਊਂਟਸਰ ਦੀਆਂ ਦਿਖਾ ਰਹੇ ਹਾਂ, ਜਿੱਥੋਂ ਸੜਕ ਦੇ ਉੱਪਰ ਜਿਹੜਾ ਇਸ ਸਮੇਂ ਪਾਣੀ ਦਾ ਵਹਾਅ ਜਿਹੜਾ ਹੈ, ਅ, ਜੋ ਜਾ ਰਿਹਾ ਹੈ ਇੱਥੇ। ਤੇ ਤੁਸੀਂ ਦੇਖ ਸਕਦੇ ਹੋ ਕਿ ਅ, ਕਿਸ ਅ, ਜਿਹੜੀ ਹੈ ਅ, ਕਿਸੇ ਕਿਸਾਨ ਵੀਰ ਦੀ ਫਸਲ ਜਿਹੜੀ ਹੈ ਇਸ ਸਮੇਂ ਇਹ ਇਹ ਪੱਕ ਕੇ ਕੁਝ ਸਮੇਂ ਬਾਅਦ ਜਿਹੜੀ ਹੈ ਮੰਡੀ ਦੇ ਵਿੱਚ ਜਾਣੀ ਸੀ, ਪਰ ਅ, ਜਿਸ ਤਰ੍ਹਾਂ ਲਗਾਤਾਰ ਪਾਣੀ ਜਿਹੜਾ ਇਸ ਇਲਾਕੇ ਦੇ ਵਿੱਚ ਵਧ ਰਿਹਾ, ਉਹ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਜਿਹੜਾ ਇਲਾਕੇ ਦੇ ਲਈ ਬਣਿਆ ਹੋਇਆ ਹੈ, ਕਿਉਂਕਿ ਅੱਗੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਜਿੱਥੋਂ ਅ, ਲੋਹ ਸਿੰਬਲੀ ਸੜਕ ਅ, ਜਿਹੜੀ ਹੈ ਉਹ ਉਹ ਲੋਹ ਸਿੰਬਲੀ ਤੋਂ ਊਂਟਸਰ ਨੂੰ ਆਉਂਦੇ ਆ, ਉਸ ਸੜਕ ਦੇ ਉੱਪਰ ਵੀ ਜਿਹੜਾ ਇਹ ਜਾਣਕਾਰੀ ਮਿਲੀ ਹੈ ਕਿ ਕਾਫੀ ਪਾਣੀ ਜਿਹੜਾ ਇਸ ਸਮੇਂ ਅ, ਜੋ ਵਧਿਆ ਹੋਇਆ। ਤੇ ਦੂਜੀ ਤਰਫ ਕਾਮੀ ਦੇ ਵਿੱਚ ਜਿਹੜੀ ਹੈ ਅ, ਦੱਸਿਆ ਜਾ ਰਿਹਾ ਕਿ ਉੱਥੇ ਵੀ ਜਿਹੜਾ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ, ਪਰ ਪ੍ਰਸ਼ਾਸਨ ਜਿਹੜੀ ਹੈ ਲੋਕਾਂ ਨੂੰ ਅਪੀਲ ਕਰ ਰਿਹਾ ਹੈ ਕਿ ਅ, ਖ- ਜੇ ਹਾਲੇ ਖਤਰੇ ਦੀ ਘੰਟੀ ਨਹੀਂ ਹੈ, ਕਿਉਂਕਿ ਕੁਝ ਥਾਵਾਂ ਦੇ ਉੱਪਰ ਜ਼ਰੂਰ ਅ, ਪਾਣੀ ਦਾ ਪੱਧਰ ਵਧਿਆ ਹੈ। ਤੇ ਜੇਕਰ ਅ, ਗੱਲ ਅੱਗੇ ਦੀ ਕੀਤੀ ਜਾਵੇ ਤਾਂ ਜਿੱਥੇ ਟਾਂਗਰੀ ਅਤੇ ਟਾਂਗਰੀ ਨਦੀ ਅਤੇ ਮਾਰਕੰਡਾ ਤੇ ਘੱਗਰ ਜਿਹੜੇ ਮਿਲਦੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਜ਼ਰੂਰ ਖਤਰਾ ਜਿਹੜਾ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਜਿਹੜਾ ਪੈਦਾ ਹੋ ਸਕਦਾ, ਕਿਉਂਕਿ ਤਿੰਨੋਂ ਜਿਹੜੀਆਂ ਨੇ ਇੱਕੋ ਜਗ੍ਹਾ ਦੇ ਉੱਪਰ ਜਾ ਕੇ ਮਿਲਦੀਆਂ ਨੇ ਤੇ ਉੱਥੇ ਪਾਣੀ ਦਾ ਬਹਾਵ ਜਿਹੜਾ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਫਿਲਹਾਲ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਨੇ ਊਂਟਸਰ ਦੀਆਂ ਦਿਖਾ ਰਹੇ ਹਾਂ, ਜਿੱਥੇ ਅਹ, ਜੋ ਨੇ ਅਹ, ਇਸ ਸਮੇਂ ਸੜਕ ਦੇ ਉੱਪਰ ਜਿਹੜਾ ਪਾਣੀ ਵਗਣਾ ਸ਼ੁਰੂ ਹੋ ਚੁੱਕਿਆ ਹੈ। ਤੇ ਲਗਾਤਾਰ ਜਿਹੜੇ ਨੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਜ਼ਰੂਰ ਅਹ, ਕਹਿ ਰਹੇ ਨੇ ਕਿ ਅਸੀਂ ਗਰਾਊਂਡ ਜ਼ੀਰੋ ਦੇ ਉੱਪਰ ਜਿਹੜੇ ਆ ਅਹ, ਖੜੇ ਆ, ਕਿਸੇ ਵੀ ਤਰ੍ਹਾਂ ਦੀ ਹਲੇ ਘਬਰਾਉਣ ਦੀ ਲੋੜ ਨਹੀਂ ਹੈ। ਪਰ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਊਂਟਸਰ ਦੀਆਂ ਦਿਖਾ ਰਹੇ ਹਾਂ, ਜਿੱਥੋਂ ਸੜਕ ਦੇ ਉੱਪਰ ਜਿਹੜਾ ਜੋ ਜਾਣਕਾਰੀ ਮਿਲ ਰਹੀ ਹੈ ਕਿ ਕੱਲ ਜੋ ਹੈ ਸਵੇਰ ਤੋਂ ਹੀ ਜਿਹੜਾ ਹੈ, ਅ, ਅੱਜ ਸਵੇਰ ਤੇ ਕੱਲ ਰਾਤ ਤੋਂ ਜਿਹੜਾ ਹੈ ਜੋ ਜਾਣਕਾਰੀ ਮਿਲੀ ਹੈ ਕਿ ਪਾਣੀ ਜਿਹੜਾ ਸੜਕ ਤੋਂ ਕ੍ਰੋਸ ਹੋਣਾ ਸ਼ੁਰੂ ਹੋ ਚੁੱਕਿਆ ਸੀ। ਅੱਗੇ ਜਿਹੜੀ ਹੈ ਫਸਲਾਂ ਪੱਕੀਆਂ ਹੋਈਆਂ ਨੇ, ਉਸ ਨੂੰ ਜ਼ਰੂਰ ਅ, ਜਿਹੜਾ ਹੈ ਨੁਕਸਾਨ ਹੋ ਸਕਦਾ ਹੈ। ਫਿਲਹਾਲ ਤੁਹਾਨੂੰ ਹੋਰ ਵੀ ਜਿਹੜੀ ਅਪਡੇਟ ਦੇਵਾਂਗੇ, ਪਰ ਰਾਹਤ ਭਰੀ ਖਬਰ ਇਹੀ ਹੈ ਕਿ ਅ, ਜੋ ਭਾਂਖਰਪੁਰ ਅ, ਅ, ਜੋ ਘੱਗਰ ਦੇ ਵਿੱਚ ਗੇਜ ਲੱਗੀ ਹੋਈ ਹੈ, ਉਸ ਦੇ ਕੋਲ ਤਿੰਨ ਫੁੱਟ ਦੇ ਕਰੀਬ ਜਿਹੜਾ ਪਾਣੀ ਦਾ ਰਿਕਾਰਡ ਅ, ਜਿਹੜਾ ਪਾਣੀ ਅ, ਦਰਜ ਕੀਤਾ ਗਿਆ ਹੈ। ਤੇ ਇਸ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਜਾਣਕਾਰੀ ਮਿਲੀ ਸੀ ਕਿ ਦਸ ਤੋਂ ਬਾਰਾਂ ਘੰਟਿਆਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧੇਗਾ, ਪਰ ਅ, ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਨੇ ਪਿੰਡ ਊਣਸਰ ਦੀਆਂ, ਜਿੱਥੋਂ ਦੀਆਂ ਤੁਹਾਨੂੰ ਇਹ ਦਿਖਾ ਰਹੇ ਹਾਂ, ਤੇ ਹੋਰ ਅ, ਜਿਹੜੀਆਂ ਅਗਲੇ ਪਿੰਡਾਂ ਦੀਆਂ ਜਾਣਕਾਰੀ ਅ, ਹੋਰ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਜਲਦ ਸ਼ੇਅਰ ਕਰਾਂਗੇ। ਕੈਮਰਾ ਪਰਸਨ ਮੋਲ ਦੇ ਨਾਲ ਗੁਰਪ੍ਰੀਤ ਇਮਾਨ, KHABAR AASPAAS।